ਮੈਂ ਬੁਲਾਇਆ ਬਿਜਲੀ ਵਾਲੇ ਅਫਸਰਾਂ ਨੂੰ। ਮੈਂ ਕਿਹਾ ਜੀ, ਜਿਹੜੇ ਵੱਡੇ ਅਫਸਰ ਹੁੰਦੇ, ਚਲੋ ਸਰਾਂ ਸਾਹਿਬ ਤਾਂ ਪਿੰਡ ਜੰਮੇ, ਉਹਨੂੰ ਸਾਰਾ ਪਤਾ ਹੈ। ਮੈਂ ਕਿਹਾ ਯਾਰ, ਇਹ ਕਿਹਨੇ ਕਹਿਤਾ? ਪੂਰੀ ਦੁਨੀਆ ਦੇ ਦਫ਼ਤਰ ਜਿਹੜੇ ਨੇ ਉਹ ਦਿਨੇ ਲੱਗਦੇ ਆ 9 ਤੋਂ 5। ਇਹ ਤੁਸੀਂ ਕਿਸਾਨਾਂ ਵਾਲਾ, ਜ਼ਿਮੀਂਦਾਰਾਂ ਵਾਲਾ ਜਿਹੜਾ ਦਫ਼ਤਰ ਆ, ਉਹਨੂੰ ਰਾਤ ਨੂੰ 2 ਵਜੇ ਕਿਉਂ ਲਾਉਂਦੇ ਹੋ? ਵੀ 1:30 ਵਜੇ ਲਾਈਟ ਆਊਗੀ ਜੀ ਰਾਤ ਨੂੰ, ਨਾ ਪਹਿਲਾਂ ਸੌਣ ਜੋਗੇ ਨਾ ਬਾਅਦ ਚ ਸੌਣ ਜੋਗੇ। ਮੱਛਰ ਖਾਈ ਜਾਂਦਾ ਰਹਿੰਦਾ, ਸੱਪਾਂ ਦੀਆਂ ਸਿਰੀਆਂ ਮਿੱਧੀ ਜਾਂਦੇ ਨੇ ਉੱਥੇ। ਮੈਂ ਕਿਹਾ ਵੀ ਇਹ ਕੰਮ ਆਪਾਂ ਦਿਨੇ ਕਿਉਂ ਨਹੀਂ ਕਰ ਸਕਦੇ? ਕਹਿੰਦੇ ਜੀ ਪਹਿਲਾਂ ਤੋਂ ਚੱਲਿਆ ਚਲਾਇਆ ਜਾ ਆਈ ਜਾਂਦਾ, ਕਿਸੇ ਨੇ ਪੁੱਛਿਆ ਨਹੀਂ। ਮੈਂ ਕਿਹਾ ਫਿਰ ਚਲੋ ਕਰੋ। ਮੈਂ ਕਿਹਾ ਬਿਜਲੀ ਦਿਨੇ ਦਿਓ। ਇਸ ਵਕਤ ਤੁਸੀਂ ਹੱਥ ਖੜੇ ਕਰਕੇ ਦੱਸ ਦਿਓ, ਦਿਨੇ ਆਉਂਦੀ ਹੈ ਨਾ? ਦਿਨੇ ਬਿਜਲੀ ਆਉਂਦੀ ਹੈ। ਕੋਈ ਕਾਰਨ ਹੋ ਜੇ, ਦਿਨੇ ਕੱਟ ਲੱਗ ਜੇ, ਤਾਂ ਉਹਦਾ ਕੋਈ ਉਹਦੇ ਬਦਲੇ ਰਾਤ ਨੂੰ ਦੇਣੀ ਪੈ ਜੇ ਤਾਂ ਕੋਈ ਮੈਂ ਕਹਿ ਨਹੀਂ ਸਕਦਾ ਕਿਸੇ ਕੇਸ 'ਚ, ਪਰ ਬਿਜਲੀ ਦਿਨੇ ਕੀ ਗੱਲ ਬਈ? ਦਿਨੇ ਰਮਾ ਕੇ ਆਓ, ਫਸਲ ਨੂੰ ਪਾਣੀ ਲਾ ਕੇ ਆਓ, ਆ ਕੇ ਘਰੇ ਸੌਂ ਯਾਰ। ਫਿਰ ਮੈਂ ਕਿਹਾ ਵੀ ਕਿਹਨੇ ਕਹਿਤਾ ਤੁਹਾਨੂੰ ਵੀ 8 ਘੰਟਿਆਂ 'ਚ ਉਹਦਾ ਸਾਰਾ ਝੋਨਾ ਰਮ ਜਾਂਦਾ? ਤੁਸੀਂ 7 ਕਿਉਂ ਨਹੀਂ ਕਿਹਾ ਬਈ? 9 ਕਿਉਂ ਨਹੀਂ ਕਿਹਾ? ਇਹ 8 ਕਿਹਨੇ ਕੱਢਿਆ ਉਹ ਫਾਰਮੂਲਾ? ਮੈਂ ਕਿਹਾ, ਕਹਿੰਦੇ ਜੀ ਉਹ ਸੈਕਟਰੀ ਲੈਵਲ 'ਤੇ ਮੀਟਿੰਗ ਹੋਈ ਥੀ। ਮੈਂ ਕਿਹਾ ਕਦੇ ਨੱਕਾ ਲੈਵਲ ਤੇ ਮੀਟਿੰਗ ਹੋਈ ਹੈ? ਕਹਿੰਦੇ ਇਹ ਕਿਹੜੀ ਹੁੰਦੀ ਹੈ ਜੀ ਨਾਕਾ ਲੈਵਲ? ਮੈਂ ਕਿਹਾ ਨਾਕਾ ਨਹੀਂ, ਨੱਕਾ। ਕਹਿੰਦੇ ਇਹ ਕੀ ਹੋਤਾ ਹੈ ਜੀ? ਮੈਂ ਕਿਹਾ ਲੈ ਕੇ ਜਾਊਂ ਕਦੇ ਨੱਕੇ ਤੇ ਲੈ ਕੇ ਜਾਊਂ ਤੁਹਾਨੂੰ। ਇਹ ਮੈਂ ਕਿਹਾ ਉਹ ਹੁੰਦਾ ਜਿੱਥੋਂ ਕਿਆਰੇ ਨੂੰ ਪਾਣੀ ਜਾਂਦਾ ਹੈ, ਨੱਕਾ, ਜਿੱਥੇ ਕਹੀ ਧਰ ਕੇ ਵਿੱਚ ਗੋਡੇ ਲੱਤਾਂ ਵੀ ਆਪਾਂ ਬੈਕ ਧਰ ਕੇ ਬਹਿ ਜਾਂਦੇ ਵੀ ਯਾਰ ਰਮੂਗਾ, ਜਾਂ ਜੇ ਜੀਰੀ ਦਾ ਹੋਵੇ ਤਾਂ ਆਪਾਂ ਪਿਛਲੇ ਪਾਸੇ ਦੂਜੇ ਕਿਆਰੇ ਨੂੰ ਵੀ ਖੋਲ ਦਿੰਦੇ ਆ ਵੀ ਦੋ ਦੋ ਚ ਚੱਲ ਜੂਗਾ। ਮੈਂ ਕਿਹਾ ਇਹਨੂੰ ਤੁਸੀਂ 8 ਘੰਟੇ ਦਿੰਦੇ ਹੋ, ਉਹ ਵੀ ਟੁੱਟਵੀਂ ਦਿੰਦੇ ਹੋ। 2 ਘੰਟੇ ਚਲੀ ਗਈ, ਫੇਰ ਆ ਗਈ 2 ਘੰਟੇ, ਫੇਰ ਘੰਟਾ ਚਲੀ ਗਈ, ਫੇਰ ਆ ਗਈ। ਮੈਂ ਕਿਹਾ ਇਹਦੇ ਨਾਲ ਕਿਆਰਾ ਮਰ ਜਾਂਦਾ। ਕਹਿੰਦੇ ਇਹ ਕੀ ਹੋਤਾ ਹੈ? ਮੈਂ ਕਿਹਾ ਬੰਦਾ ਨਹੀਂ ਮਰਦਾ ਕੋਈ, ਕਿਆਰਾ ਮਰਦਾ, ਮਤਲਬ ਪਾਣੀ ਮਰ ਜਾਂਦਾ ਖਾਲ ਤੇ ਉਹਦੇ ਨਾਲ ਨਾ ਉਸੇ ਕਿਆਰੇ 'ਚ ਹੀ ਫੇਰ ਛੱਡਣਾ ਪੈਂਦਾ, ਉਸੇ ਕਿਆਰੇ 'ਚ ਹੀ ਫੇਰ ਛੱਡਣਾ ਪੈਂਦਾ। ਮੈਂ ਕਿਹਾ ਤੁਸੀਂ ਕੰਮ ਕਰੋ। ਮੈਂ ਕਿਹਾ ਮੈਂ ਵੀ ਮੈਥ ਮਾਸਟਰ ਦਾ ਮੁੰਡਾ, ਸਾਇੰਸ ਮਾਸਟਰ ਦਾ ਮੁੰਡਾ। ਮੈਂ ਕਿਹਾ ਤੁਸੀਂ ਜੇ 4 ਦਿਨਾਂ 'ਚ ਬਿਜਲੀ ਦੇਣੀ ਹੋਵੇ 8-8 ਘੰਟੇ, ਕਿੰਨੇ ਘੰਟੇ ਦੇਵੋਗੇ? ਕਹਿੰਦੇ 32 ਘੰਟੇ। ਮੈਂ ਕਿਹਾ ਜੇ 3 ਦਿਨ 11-11 ਘੰਟੇ ਦੇ ਦਈਏ, ਕਿੰਨੇ ਘੰਟੇ ਬਣਨਗੇ? ਕਹਿੰਦੇ 33 ਘੰਟੇ। ਮੈਂ 1 ਘੰਟੇ ਦੀ ਫਰਕ ਪਿਆ? ਤੁਸੀਂ ਐਂ ਕਰੋ, 11-11 ਘੰਟੇ ਦੇ ਕੇ ਦੇਖੋ।
ਕਹਿੰਦੇ ਜੀ ਦੇਖ ਲੈਂਦੇ ਆ। 11 11 ਛੱਡਤੀ ਅਸੀਂ, ਤੁਹਾਨੂੰ ਦੱਸਿਆ ਨਹੀਂ ਇਹ। ਮੈਂ ਕਿਹਾ 9 ਬਾਅਦ ਬੰਦ ਕਰ ਦੂ, ਵੱਧ ਤੋਂ ਵੱਧ 10 ਬਾਅਦ ਬੰਦ ਕਰ ਦੂ। ਹੁਣ ਉਹ ਕਮਲਾ ਥੋੜੀ ਆ ਵੱਟਾਂ ਤੋੜ ਲੂਗਾ, ਵੱਟਾਂ ਤਾਂ ਫਿਰ ਆਪ ਹੀ ਪੋਚਣੀਆਂ ਪੈਣਗੀਆਂ। ਕਿਸੇ ਨੇ 10 ਬਾਅਦ ਬੰਦ ਕਰਤੀ, ਕਿਸੇ ਨੇ 11 ਬਾਅਦ ਬੰਦ ਕਰਤੀ, ਠੀਕ ਹੈ ਜੀ। ਤੇ ਨਾਲੇ 3 ਦਿਨ ਜਦੋਂ ਫੁੱਲ ਰੰਮ ਗਈ, ਅਗਲੇ 3 ਦਿਨ ਉਹਨੂੰ ਲਏ ਹੀ ਨਹੀਂ ਪਾਣੀ। 6 ਦਿਨ ਹੋ ਗਏ ਜੀ। ਮੈਂ ਕਿਹਾ ਹੁਣ ਤੁਸੀਂ ਦੇਖੋ, 33 ਘੰਟਿਆਂ 'ਚ 6 ਦਿਨ ਚੱਲ ਗਏ ਆਪਣੇ, ਤੇ ਤੁਹਾਡੇ 6 ਦਿਨ ਕਿੰਨੇ ਚੱਲਦੇ? 48 ਘੰਟੇ। 6 ਦਿਨਾਂ 'ਚ 15 ਘੰਟੇ ਤੁਹਾਡੀ ਬਿਜਲੀ ਬਚ ਗਈ। ਨਾਲੇ ਉਹ ਖੁਸ਼, ਕਹਿੰਦਾ ਜਦੋਂ ਮਰਜ਼ੀ ਸੁੱਚ ਦੱਬ ਲਾ, ਜਾਂਦੀ ਹੋਈ ਨਹੀਂ ਓਏ, ਕਿਉਂਕਿ ਉਹ ਤਾਂ ਬੰਦ ਕਰਕੇ ਆਉਂਦਾ ਹੈ, ਉਹਨੂੰ ਕੀ ਪਤਾ ਕਦੋਂ ਹੋ ਜਾਂਦੀ ਹੈ। ਇਹ ਭਾਈ ਜੀ ਉਹੀ ਬੰਦਾ ਦੱਸ ਸਕਦਾ ਜਿਹੜਾ ਖੇਤਾਂ 'ਚ ਰਿਹਾ ਹੋਵੇ, ਜਿਹਨੇ ਆਪ ਵੱਟਾਂ ਪੋਚੀਆਂ ਹੋਣ, ਕੱਦੂ ਕੀਤਾ ਹੋਵੇ, ਜਿਹਨੇ ਪੀਟਰ ਇੰਜਣਾਂ ਦੇ ਸਲੈਂਸਰਾਂ ਮੂਹਰੇ ਮੱਛਰਦਾਨੀਆਂ ਲਾ ਕੇ ਮੰਜੇ ਡਾਹੇ ਹੋਣ, ਉਹੀ ਦੱਸ ਸਕਦਾ। ਇਹ ਗੱਲਾਂ ਆਮ ਨਹੀਂ ਪਤਾ ਲੱਗ ਸਕਦਾ।